ਪੰਜਾਬ ਦਾ ਇੱਕ ਨੌਜਵਾਨ ਆ ਜਿਹੜਾ ਕਿ ਇਸ ਵੇਲੇ ਪਾਕਿਸਤਾਨ ਦੀ ਇੱਕ ਜੇਲ੍ਹ ਦੇ ਵਿੱਚ ਬੰਦ ਆ। ਪਿਛਲੇ ਤਕਰੀਬਨ ਡੇਢ ਕੁ ਮਹੀਨੇ ਤੋਂ ਉਹ ਗਾਇਬ ਆ, ਲਾਪਤਾ, ਤੇ ਹੁਣ ਉਹਦੀ ਇੱਕ ਵੀਡੀਓ ਸਾਹਮਣੇ ਆਈ ਆ। ਉਸ ਮੁੰਡੇ ਨੇ ਇਹ ਗੱਲ ਦੱਸੀ ਹੈ ਜੀ ਕਿ ਮੈਂ ਪਾਕਿਸਤਾਨ ਦੀ ਇੱਕ ਜੇਲ੍ਹ ਦੇ ਵਿੱਚ ਬੰਦ ਆ, ਇੱਥੋਂ ਦੀ ਅਦਾਲਤ ਦੇ ਵੱਲੋਂ ਸੁਣਵਾਈ ਕੀਤੀ ਗਈ ਆ ਤੇ ਮੈਨੂੰ ਇੱਕ ਮਹੀਨੇ ਦੀ ਸਜ਼ਾ ਤੇ ਲਗਭਗ ਪੰਜਾਹ ਹਜ਼ਾਰ ਰੁਪਇਆ ਜੁਰਮਾਨਾ ਸੁਣਾਇਆ ਗਿਆ। ਜੇ ਮੈਂ ਪੰਜਾਹ ਹਜ਼ਾਰ ਰੁਪਇਆ ਨਾ ਦਿੱਤਾ ਤਾਂ ਪੰਦਰਾਂ ਦਿਨ ਮੇਰੀ ਸਜ਼ਾ ਦੇ ਵਿੱਚ ਹੋਰ ਵਾਧਾ ਹੋ ਜਾਣਾ। ਪਰ ਉੱਥੋਂ ਦੀ ਅਦਾਲਤ ਨੇ ਇਹ ਵੀ ਗੱਲ ਕਹੀ ਆ ਕਿ ਜਦੋਂ ਇਸ ਮੁੰਡੇ ਦੀ, ਇਸ ਨੌਜਵਾਨ ਦੀ, ਅੰਮ੍ਰਿਤਪਾਲ ਸਿੰਘ ਨਾਂ ਦੇ ਇਸ ਨੌਜਵਾਨ ਦੀ ਸਜ਼ਾ ਖਤਮ ਹੋ ਜਾਂਦੀ ਆ, ਇਹਨੂੰ ਇਹਦੇ ਦੇਸ਼ ਦੇ ਵਿੱਚ ਯਾਨੀ ਕਿ ਭਾਰਤ ਦੇ ਵਿੱਚ ਭੇਜਿਆ ਜਾਵੇ, ਇਹਨੂੰ ਇੰਡੀਆ ਦੇ ਵਿੱਚ ਭੇਜ ਦਿੱਤਾ ਜਾਵੇ। ਅੰਮ੍ਰਿਤਪਾਲ ਸਿੰਘ ਕੌਣ ਆ, ਹੁਣ ਸਵਾਲ ਇਹ ਆ। ਇਹ ਉਹ ਅੰਮ੍ਰਿਤਪਾਲ ਸਿੰਘ ਆ ਜਿਹੜਾ ਕਿ ਖੈਰੇ ਕੇ ਉਤਾੜ ਪਿੰਡ ਦਾ ਰਹਿਣ ਵਾਲਾ। ਇਹ ਉਹ ਅੰਮ੍ਰਿਤਪਾਲ ਸਿੰਘ ਆ ਜਿਹੜਾ ਕਿ ਫਾਜ਼ਿਲਕਾ ਜ਼ਿਲ੍ਹੇ ਦਾ ਰਹਿਣ ਵਾਲਾ। ਸਾਢੇ ਕੁ ਅੱਠ ਏਕੜ ਜ਼ਮੀਨ ਆ। ਤਿੱਖੜ ਦੁਪਹਿਰੇ ਖੇਤੀਬਾੜੀ ਕਰਨ ਵਾਸਤੇ ਗਿਆ, ਜਿਵੇਂ ਕਿ ਵੱਖ-ਵੱਖ ਸਰਹੱਦੀ ਖੇਤਰਾਂ ਦੇ ਵਿੱਚ ਤੇ ਫੌਜ ਦੀਆਂ ਤਾਰਾਂ ਜਿਹੜੀਆਂ ਲੱਗੀਆਂ ਨੇ ਤੇ ਉਹ ਪਰਲੇ ਪਾਰ ਜਿਹੜੀ ਖੇਤੀਬਾੜੀ ਕਰਦੇ ਕਿਸਾਨ ਜਿਨ੍ਹਾਂ ਦੀ ਜ਼ਮੀਨ ਆ, ਇਹਨਾਂ ਦੀ ਵੀ ਉਵੇਂ ਜ਼ਮੀਨ ਆ। ਇਹ ਉਧਰਲੇ ਪਾਸੇ ਗਿਆ, ਗਰਮੀ ਬਹੁਤ ਆ, ਤਿੱਖੜ ਦੁਪਹਿਰਾ, ਮੁੜਕੋ ਮੁੜਕੀ ਆ, ਤੇ ਕਹਿੰਦੇ ਆ ਕਿ ਇਹ ਨੌਜਵਾਨ ਦੇ ਤੌਰ ਭੌਰ ਘੁੰਮ ਗਏ। ਇਹ ਨੌਜਵਾਨ ਆ ਜਿਹੜਾ ਉਹ ਗਰਮੀ ਦੇ ਵਿੱਚ ਪਰਲੇ ਪਾਰ ਨੂੰ ਨਿਕਲ ਗਿਆ ਤੇ ਇਹਦਾ ਪਤਾ ਨਹੀਂ ਲੱਗਿਆ। ਤਿੰਨ ਚਾਰ ਪੰਜ ਦਿਨ ਤਾਂ ਇਹਦੇ ਬਾਰੇ ਪਤਾ ਨਹੀਂ ਲੱਗਿਆ। ਟੱਬਰ ਦੇ ਜੀਆਂ ਨੇ ਪੁਲਿਸ ਕੋਲੇ ਸ਼ਿਕਾਇਤ ਦਰਜ ਕਰਵਾਈ। ਉਹਨਾਂ ਨੇ ਕਿਹਾ ਜੀ ਕਿ ਮੁੰਡਾ ਖੇਤੀਬਾੜੀ ਲਈ ਗਿਆ ਸੀ ਤੇ ਉਹ ਮਿਲਿਆ ਨਹੀਂ। ਭਾਰਤ ਦੇ ਫੌਜੀ ਵੀਰਾਂ ਦੇ ਵੱਲੋਂ, ਬੀਐਸਐਫ ਦੇ ਵੱਲੋਂ ਪਤਾ ਲੱਗਾ ਜੀ ਕਿ ਪਰਲੇ ਪਾਰਲੇ ਪਾਕਿਸਤਾਨ ਦੇ ਰੇਂਜਰਸ ਨਾਲ ਗੱਲ ਕੀਤੀ ਗਈ। ਉਹਨਾਂ ਨੇ ਇਹ ਗੱਲ ਕੀਤੀ ਜੀ ਕਿ ਸਾਨੂੰ ਨਹੀਂ ਇਹਦੇ ਬਾਰੇ ਕੁਝ ਪਤਾ। ਕਹਿੰਦੇ ਵੀ ਪੈੜਾਂ ਜਿਹੜੀਆਂ ਉਹ ਪਰਲੇ ਪਾਰ ਨੂੰ ਜਾ ਰਹੀਆਂ ਸੀ ਤੇ ਇਸ ਤੋਂ ਬਾਅਦ ਪਤਾ ਲੱਗਾ ਜੀ ਕਿ ਮੁੰਡਾ ਤਾਂ ਖੈਰੇ ਕੇ ਉਤਾੜ ਵਾਲਾ ਪਾਕਿਸਤਾਨ ਵੱਲ ਨਿਕਲ ਗਿਆ। ਤੇ ਫਿਰ ਅਫੀਸ਼ੀਅਲ ਤੌਰ ਤੇ ਜਾਣਕਾਰੀ ਆ ਗਈ ਜੀ ਕਿ ਉਹ ਸੱਚੀ ਮੁੱਚੀ ਪਾਕਿਸਤਾਨ ਦੇ ਵਿੱਚ ਹੀ ਆ। ਹੁਣ ਉਹਦੀ ਵੀਡੀਓ ਆ ਗਈ ਕਿ ਸੱਚੀ ਮੁੱਚੀ ਪਾਕਿਸਤਾਨ ਦੇ ਵਿੱਚ ਹੀ ਹੈ। ਹੁਣ ਉਹਦੇ ਮਾਪਿਆਂ ਦੇ ਵੱਲੋਂ ਇਹ ਗੱਲ ਕਹੀ ਗਈ ਆ ਕਿ ਭਾਈ ਸਾਡੇ ਮੁੰਡੇ ਨੂੰ ਬਚਾਉਣ ਦੇ ਲਈ ਸੂਬੇ ਦੀ ਸਰਕਾਰ, ਸਾਡੇ ਦੇਸ਼ ਦਾ ਵਿਦੇਸ਼ ਵਿਭਾਗ, ਸਾਡੇ ਜਿਹੜੇ ਫੌਜ ਦੇ ਸੀਨੀਅਰ ਅਧਿਕਾਰੀ ਆ ਤੇ ਸਾਡੇ ਜਿਹੜੇ ਫਿਰੋਜ਼ਪੁਰ ਦੇ ਜਾਂ ਆਲੇ ਦੁਆਲੇ ਦੇ ਖੇਤਰ ਦੇ ਹੋਰ ਨੇਤਾ, ਉਹਨਾਂ ਦੇ ਵੱਲੋਂ ਕਿਰਪਾ ਕਰਕੇ ਮਦਦ ਕੀਤੀ ਜਾਵੇ। ਅਸੀਂ ਇਹ ਚਾਹੁੰਦੇ ਜੀ ਕਿ ਇਹ ਮੁੰਡਾ ਛੇਤੀ ਵਾਪਸ ਆ ਜਾਵੇ। ਸਾਨੂੰ ਇਹ ਵੀ ਪਤਾ ਕਿ ਬੀਐਸਐਫ ਦੇ ਕਈ ਜਵਾਨ ਗਲਤੀ ਦੇ ਨਾਲ ਪਰਲੇ ਪਾਰ ਚਲੇ ਜਾਂਦੇ ਆ। ਇਧਰ ਫਾਜ਼ਿਲਕਾ ਦੇ ਵੱਲੋਂ, ਫਿਰੋਜ਼ਪੁਰ ਦੇ ਵੱਲੋਂ ਜਾਣਕਾਰੀ ਆਈ ਸੀ ਕੁਝ ਕੁ ਮਹੀਨੇ ਪਹਿਲਾਂ, ਇੱਕ ਫੌਜੀ ਜਵਾਨ ਵੀ ਭੁਲੇਖੇ ਨਾਲ ਪਰਲੇ ਪਾਰ ਚਲਾ ਗਿਆ ਸੀ। ਕਈ ਹਫ਼ਤੇ ਉਹਦੇ ਉੱਤੇ ਵੀ ਚਰਚਾ ਹੋਈ ਤੇ ਬਾਅਦ ਦੇ ਵਿੱਚ ਫਿਰ ਉਹਨੂੰ ਵਾਪਸ ਆਉਣ ਦਾ ਮੌਕਾ ਮਿਲਿਆ ਤੇ ਉਹ ਫਿਰ ਵਾਪਸ ਆਇਆ ਸੀਗਾ ਇਧਰੋਂ ਅਟਾਰੀ ਵਾਲੇ ਪਾਸਿਓਂ। ਇਹਦੇ ਬਾਰੇ ਜ਼ਿਕਰ ਆ ਜਿਹੜਾ ਉਹ ਭਾਰਤ ਦੇ ਪ੍ਰਧਾਨ ਮੰਤਰੀ ਸਾਹਿਬ ਨੇ ਲੋਕ ਸਭਾ ਦੇ ਵਿੱਚ ਵੀ ਕੀਤਾ ਕਿ ਹਮਨੇ ਇਸ ਤਰੀਕੇ ਦਾ ਕੰਮ ਕੀਆ, ਹਮਾਰਾ ਇੱਕ ਫੌਜੀ ਜਵਾਨ ਪਾਕਿਸਤਾਨ ਮੇਂ ਚਲਾ ਗਿਆ ਥਾ ਗਲਤੀ ਸੇ ਔਰ ਉਸਕੋ ਹਮ ਵਾਪਸ ਲੈ ਆਏ। ਚਲੋ ਬਹੁਤ ਚੰਗਾ ਹੋ ਗਿਆ, ਉਹ ਵਾਪਸ ਆਏ, ਸਾਡੇ ਫੌਜੀ ਜਵਾਨ ਚੜ੍ਹਦੀ ਕਲਾ ਦੇ ਵਿੱਚ ਰਹਿਣ, ਜ਼ਿੰਦਾਬਾਦ ਰਹਿਣ। ਪਰ ਕੀ ਅੰਮ੍ਰਿਤਪਾਲ ਸਿੰਘ ਦੇ ਲਈ ਸੂਬੇ ਦੀ ਸਰਕਾਰ ਜਾਂ ਕੇਂਦਰ ਦੀ ਸਰਕਾਰ ਕੋਈ ਉਪਰਾਲਾ ਕਰੂਗੀ? ਸਵਾਲ ਇਹ ਆ। ਕਈ ਲੋਕ ਇਹ ਵੀ ਗੱਲ ਕਹਿੰਦੇ ਵੀ ਜਦੋਂ ਬੰਦਾ ਫਸ ਜਾਂਦਾ ਨਾ, ਉਸ ਤੋਂ ਬਾਅਦ ਇਹ ਗੱਲ ਕਹੀ ਜਾਂਦੀ ਕਿ ਨਹੀਂ ਨਹੀਂ, ਇਹ ਤਾਂ ਗਲਤੀ ਨਾਲ ਚਲਾ ਗਿਆ, ਕੀ ਪਤਾ ਜਸੂਸੀ ਵਾਲਾ ਮਾਮਲਾ ਨਾ ਹੋਵੇ, ਇਉਂ ਬੰਦਾ ਕਿਵੇਂ ਪਰਲੇ ਪਾਰ ਚਲਾ ਜਾਊਗਾ? ਗਰਮੀ ਦੇ ਵਿੱਚ ਪਰਲੇ ਪਾਰ ਕਿਹੜਾ ਕੋਈ ਛਬੀਲ ਲੱਗੀ ਸੀ ਵੀ ਭਾਈ ਉਧਰਲੇ ਪਾਸੇ ਆਪਾਂ ਚੱਲੇ ਆ, ਇੱਧਰਲੇ ਪਾਸੇ ਨੂੰ ਕਿਉਂ ਨਹੀਂ ਆ ਗਏ? ਇਹ ਹੈਗੀਆਂ ਜੀ ਹਵਾ ਦੇ ਵਿੱਚ ਫੜਨ ਵਾਲੀਆਂ ਗੱਲਾਂ ਵੀ ਸ਼ਾਇਦ ਇਹਦੇ ਵਿੱਚੋਂ ਕੁਝ ਸੱਚ ਹੋਵੇ, ਸ਼ਾਇਦ ਇਉਂ ਨਾ ਹੋਵੇ। ਆਪਾਂ ਵੱਖ-ਵੱਖ ਪਹਿਲੂਆਂ ਦੇ ਉੱਤੇ ਸੋਚਦੇ ਹੁੰਨੇ ਆ, ਵੱਖ-ਵੱਖ ਲੋਕ ਇਵੇਂ ਸੋਚ ਰਹੇ ਆ। ਪਰ ਅੰਮ੍ਰਿਤਪਾਲ ਸਿੰਘ ਦੀ ਵੀਡੀਓ ਆ ਜਿਹੜੀ ਤੇ ਅੰਮ੍ਰਿਤਪਾਲ ਸਿੰਘ ਦੇ ਮਾਪਿਆਂ ਦੀ ਮੰਗ ਆ ਜਿਹੜੀ, ਉਹਨੇ ਬਹੁਤ ਵੱਡੇ ਸਵਾਲ ਖੜੇ ਕੀਤੇ ਆ ਤੇ ਮੇਰੇ ਮਨ ਦੇ ਵਿੱਚ ਕਈ ਸਵਾਲ ਹੋਰ ਆਏ ਆ। ਉਹ ਸਵਾਲ ਇਹ ਆ ਵੀ ਹੁਣ ਤੱਕ ਤਾਂ ਇਸ ਪਰਿਵਾਰ ਦੀ ਮਦਦ ਕਰਨ ਵਾਸਤੇ ਕੋਈ ਕੇਂਦਰੀ ਨੇਤਾ ਬੌੜਿਆ ਨਹੀਂ। ਮੈਂ ਜਿੰਨੀ ਕੁ ਵੀਡੀਓ ਦੇਖੀ ਆ, ਇੱਕ ਫੌਜੀ ਅਧਿਕਾਰੀ ਦੇ ਨਾਲ ਸ਼ੇਰ ਸਿੰਘ ਘੁਬਾਇਆ ਸਾਹਿਬ ਨੇ ਜਿਹੜੇ, ਉਹਨਾਂ ਦੇ ਵੱਲੋਂ ਮੰਗ ਪੱਤਰ ਦੇ ਕੇ ਮੰਗ ਕੀਤੀ ਗਈ ਆ ਕਿ ਇਸ ਮੁੰਡੇ ਨੂੰ ਵਾਪਸ ਲਿਆਉਣ ਦੇ ਲਈ ਯਤਨ ਕੀਤੇ ਜਾਣ। ਪਰ ਜਿਸ ਦਿਨ ਇਹ ਮੁੰਡਾ ਵਾਪਸ ਆ ਗਿਆ, ਚਲੋ ਜੇ ਮੰਨ ਲਓ ਪੰਜਾਹ ਹਜ਼ਾਰ ਰੁਪਇਆ ਦੇਤਾ ਤੇ ਫਿਰ ਭਾਈ ਮਹੀਨੇ ਬਾਅਦ ਹੀ ਆਜੂ, ਤੀਹ ਦਿਨਾਂ ਬਾਅਦ, ਜੇ ਨਾ ਦਿੱਤਾ ਤਾਂ ਫਿਰ ਪੰਤਾਲੀ ਦਿਨਾਂ ਬਾਅਦ ਆਜੂ, ਜਿਵੇਂ ਕਿ ਇਹਦੇ ਵਿੱਚ ਕਾਨੂੰਨ ਨੇ ਗੱਲ ਕਹੀ ਆ, ਉੱਥੋਂ ਦੇ ਪਾਕਿਸਤਾਨ ਦੇ ਕਾਨੂੰਨ ਨੇ, ਜੱਜ ਸਾਹਿਬ ਨੇ। ਪਰ ਗੱਲ ਇਹ ਜੀ, ਜਿਸ ਦਿਨ ਇਹ ਮੁੰਡਾ ਮੁੜਿਆ ਆ, ਉਹਦੇ ਲਈ ਮਾਪੇ ਤਿਆਰ ਰਹਿਣ। ਕਿਉਂ? ਕਿਉਂਕਿ ਮੰਜਿਆਂ ਦੀਆਂ ਦੌਣਾਂ ਕੱਸ ਕੇ ਰੱਖੋ, ਨੇਤਾਵਾਂ ਨੇ ਤੁਹਾਡੇ ਘਰ ਦੇ ਵਿੱਚ ਘੂਕਾਂ ਪਾਉਂਦੀਆਂ ਗੱਡੀਆਂ ਲੈ ਕੇ ਆਉਣਾ। ਉਹਨਾਂ ਨੇ ਇਹ ਗੱਲ ਕਹਿਣੀ ਹੈ ਕਿ ਇਸ ਮੁੰਡੇ ਦੇ ਆਉਣ ਦੇ ਵਿੱਚ ਸਾਡਾ ਵੱਡਾ ਯੋਗਦਾਨ ਆ। ਹੋ ਸਕਦਾ ਇੱਥੇ ਦੋ ਚਾਰ ਫਿਲਮਾਂ ਵਾਲੇ ਵੀ ਆ ਜਾਣ, ਜਿਵੇਂ ਕਿ ਸਰਬਜੀਤ ਮਾਮਲੇ ਦੇ ਵਿੱਚ ਵੀ ਆਏ ਸੀਗੇ। ਉਹ ਕਹਿਣ ਜੀ ਕਿ ਸਾਨੂੰ ਇਸ ਗੱਲ ਦਾ ਅਹਿਸਾਸ ਆ ਵੀ ਮੁੰਡੇ ਦੇ ਨਾਲ ਕੀ ਕੁਝ ਹੋਇਆ, ਆਪਾਂ ਇਸ ਵਿਸ਼ੇ ਦੇ ਉੱਤੇ ਫਿਲਮ ਬਣਾਉਂਦੇ ਆ। ਜਿਹਨੇ ਕਾਰੋਬਾਰ ਕੱਢਣਾ ਵਿੱਚੋਂ ਉਹਨੇ ਕਾਰੋਬਾਰ ਵੱਲ ਤੁਰ ਪੈਣਾ, ਜਿਹਨੇ ਇਹ ਸੋਚਣਾ ਜੀ ਜਜ਼ਬਾਤੀ ਤੌਰ ਦੇ ਉੱਤੇ ਉਹਨਾਂ ਨੇ ਟੱਬਰ ਦੇ ਨਾਲ ਖੜਨਾ, ਤੇ ਜਿਹਨੂੰ ਇਹਦੇ ਵਿੱਚੋਂ ਪ੍ਰਾਪਤੀ ਵੋਟਾਂ ਦੀ ਲੱਭੂਗੀ ਉਹਨਾਂ ਨੇ ਉਸ ਤਰੀਕੇ ਦਾ ਕੰਮ ਕਰਨਾ। ਪਰ ਅੰਮ੍ਰਿਤਪਾਲ ਸਿੰਘ ਵਾਪਸ ਮੁੜ ਆਵੇ, ਅੰਮ੍ਰਿਤਪਾਲ ਸਿੰਘ ਚੜ੍ਹਦੀ ਕਲਾ ਦੇ ਵਿੱਚ ਰਵੇ ਤੇ ਅੰਮ੍ਰਿਤਪਾਲ ਸਿੰਘ ਦਾ ਕੁਝ ਵੀ ਨਾ ਵਿਗੜੇ, ਇਹਦੀ ਅਸੀਂ ਕਾਮਨਾ ਕਰਦੇ ਹਾਂ। ਤੇ ਜਿੰਨੀ ਕਿਸੇ ਤੁਹਾਨੂੰ ਗੱਲ ਦੱਸੀ ਹੈ, ਇਸ ਬੰਦੇ ਦੀ, ਅੰਮ੍ਰਿਤਪਾਲ ਸਿੰਘ ਦੀ ਇੱਕ ਬੱਚੀ ਵੀ ਹੈ ਤੇ ਸਤਾਈ ਜੂਨ ਨੂੰ ਪਾਕਿਸਤਾਨੀ ਰੇਂਜਰਸ ਨੇ ਬੀ ਐਸ ਐਫ ਨੂੰ ਇਹ ਜਾਣਕਾਰੀ ਦਿੱਤੀ ਸੀ ਜੀ ਕਿ ਉਹਨਾਂ ਦੇ ਕੋਲੇ ਇਹ ਹਿਰਾਸਤ ਦੇ ਵਿੱਚ ਹੈ। ਤੇ ਹੁਣ ਵੇਹਨੇ ਭਾਈ ਆਉਂਦੇ ਸਮੇਂ ਦੇ ਵਿੱਚ ਕੀ ਬਣਦਾ। ਤੇ ਇਹ ਵੀ ਪਤਾ ਲੱਗਾ ਕਿ ਪਾਕਿਸਤਾਨ ਦੇ ਵਿੱਚ ਅੰਮ੍ਰਿਤਪਾਲ ਸਿੰਘ ਦੇ ਉੱਤੇ ਵਿਦੇਸ਼ੀ ਨਿਯਮ ਦੇ ਮੁਤਾਬਕ ਉੱਨੀ ਸੌ ਛਿਆਲੀ ਦੇ ਤਹਿਤ ਦੋਸ਼ ਲਾਇਆ ਗਿਆ ਤੇ ਅਠਾਈ ਜੁਲਾਈ ਨੂੰ ਅੰਮ੍ਰਿਤਪਾਲ ਸਿੰਘ ਨੂੰ ਇੱਕ ਮਹੀਨੇ ਦੀ ਸਜ਼ਾ ਸੁਣਾਈ ਗਈ ਆ। ਹੁਣ ਅਗਲੀ ਗੱਲ ਇਹ ਆ ਕਿ ਜੇਕਰ ਬੀ ਐਸ ਐਫ ਦੇ ਜਵਾਨ ਬਹੁਤ ਸਾਡੇ ਸਨਮਾਨਯੋਗ ਆ, ਸਾਡੇ ਫੌਜੀ ਜਵਾਨ ਗਲਤੀ ਦੇ ਨਾਲ ਉਧਰ ਜਾ ਸਕਦੇ ਆ ਤੇ ਉਹਨਾਂ ਨੂੰ ਵਾਪਸ ਲਿਆਉਣ ਵਾਸਤੇ ਯਤਨ ਹੋ ਸਕਦੇ ਆ, ਇਸ ਮੁੰਡੇ ਦੇ ਲਈ ਵੀ ਹੋ ਸਕਦੇ ਸਨ, ਜਿਹੜੇ ਕਿ ਹੋਏ ਨਹੀਂ ਹਨ। ਇਸ ਤਰੀਕੇ ਦੀਆਂ ਗੱਲਾਂ ਦੇ ਵੱਲ ਵੀ ਗੌਰ ਕਰਨੀ ਚਾਹੀਦੀ ਆ, ਕਿਉਂਕਿ ਜਿਹੜੇ ਸਰਹੱਦੀ ਖੇਤਰ ਦੇ ਪਿੰਡ ਆ, ਜਿਨ੍ਹਾਂ ਦੀਆਂ ਜ਼ਮੀਨਾਂ ਤਾਰਾਂ ਤੋਂ ਪਰਲੇ ਪਾਰ ਆ, ਉਹਨਾਂ ਦੇ ਕੋਲੋਂ ਨਾ ਚਾਹੁੰਦੇ ਹੋਏ ਵੀ ਕਈ ਵਾਰ ਗਲਤੀ ਹੋ ਜਾਂਦੀ ਆ।
ਉਹਨਾਂ ਨੂੰ ਉੱਥੇ ਫਸਲਾਂ ਆਪਣੀਆਂ ਪੈਦਾ ਕਰਨੀਆਂ, ਖੇਤੀਬਾੜੀ ਕਰਨੀ ਕੋਈ ਸੌਖਾ ਕੰਮ ਨਹੀਂਗਾ, ਇਹ ਬਹੁਤ ਔਖਾ ਕੰਮ ਆ। ਜਿਹੜੇ ਉੱਥੋਂ ਦੇ ਲੋਕ ਆ, ਜਿਨ੍ਹਾਂ ਦੀਆਂ ਜ਼ਮੀਨਾਂ ਉਧਰਲੇ ਪਾਸੇ ਆ, ਇਹ ਪੀੜ ਨੂੰ ਉਹ ਬਿਆਨ ਕਰ ਸਕਦੇ ਆ ਵੀ ਜੇਕਰ ਮਾੜੀ ਮੋਟੀ ਕੋਈ ਠਾਹ ਠੂ ਹੁੰਦੀ ਆ, ਸਭ ਤੋਂ ਪਹਿਲਾਂ ਉਧਰਲੇ ਪਾਰ ਕਿਸਾਨ ਦਾ ਜਾਣਾ ਬੰਦ ਹੁੰਦਾ। ਜੇਕਰ ਉਧਰ ਮਾੜਾ ਜਿਹਾ ਵੀ ਕੁਝ ਮਾਹੌਲ ਅਣਸੁਖਾਵਾਂ ਹੁੰਦਾ, ਸਭ ਤੋਂ ਪਹਿਲਾਂ ਇਹਨਾਂ ਦੀਆਂ ਫਸਲਾਂ ਰੁਲਦੀਆਂ। ਇਹਨਾਂ ਨੂੰ ਕਿਹਾ ਜਾਂਦਾ ਵੀ ਛੇਤੀ ਫਸਲਾਂ ਵੱਢ ਲਓ ਆਪਦੀਆਂ, ਇੱਥੇ ਕੁਝ ਵੀ ਹੋ ਸਕਦਾ। ਆਪਾਂ ਹੁਣੇ-ਹੁਣੇ ਦੇਖਿਆ ਵੀ ਆ, ਆ ਜਦੋਂ ਹੁਣ ਭਾਰਤ ਤੇ ਪਾਕਿਸਤਾਨ ਦਰਮਿਆਨ ਤਣਾ ਤਣੀ ਪੈਦਾ ਹੋਈ ਸੀ ਪਹਿਲਗਾਮ ਹਮਲੇ ਦੇ ਕਰਕੇ, ਤੇ ਉਸ ਤੋਂ ਬਾਅਦ ਬਹੁਤ ਕੁਝ ਉਹਨਾਂ ਸਰਹੱਦੀ ਪਿੰਡਾਂ ਦੇ ਲੋਕਾਂ ਨੇ ਖੇਤੀਬਾੜੀ ਦੇ ਰੂਪ ਦੇ ਵਿੱਚ, ਨਿੱਜੀ ਜ਼ਿੰਦਗੀ ਦੇ ਰੂਪ ਦੇ ਵਿੱਚ ਬਹੁਤ ਕੁਝ ਝੱਲਿਆ ਵੀ ਆ। ਇੱਕ ਜਾਣਕਾਰੀ ਹੋਰ ਸਾਂਝੀ ਕਰੀਏ, ਉਹ ਵੀ ਅੰਮ੍ਰਿਤਪਾਲ ਸਿੰਘ ਦੇ ਬਾਰੇ ਆ। ਉਹ ਅੰਮ੍ਰਿਤਪਾਲ ਸਿੰਘ ਜਿਹੜਾ ਕਿ ਇਸ ਵੇਲੇ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਬੰਦ ਆ, ਉਹ ਅੰਮ੍ਰਿਤਪਾਲ ਜਿਹੜਾ ਕਿ ਖਡੂਰ ਸਾਹਿਬ ਤੋਂ ਸੰਸਦ ਮੈਂਬਰ ਆ, ਉਸ ਅੰਮ੍ਰਿਤਪਾਲ ਸਿੰਘ ਦੇ ਉੱਤੇ ਵਿਰੋਧੀ ਪਾਰਟੀਆਂ ਲਗਾਤਾਰ ਇਸ ਗੱਲ ਦਾ ਦੋਸ਼ ਲਾਉਂਦੀਆਂ ਕਿ ਇਹ ਨਸ਼ਾ ਕਰਦਾ। ਪੁਲਿਸ ਦੇ ਵੱਲੋਂ ਬਾਰਾਂ ਸੌ ਸਫ਼ਿਆਂ ਦੀ ਜਿਹੜੀ ਚਾਰਜ ਸ਼ੀਟ ਪੇਸ਼ ਕੀਤੀ ਗਈ ਆ ਅਜਨਾਲਾ ਥਾਣਾ ਹਮਲੇ ਵਾਲੀ, ਉਹਦੇ ਵਿੱਚ ਵੀ ਇਹ ਗੱਲ ਕਹੀ ਗਈ ਆ ਕਿ ਅੰਮ੍ਰਿਤਪਾਲ ਦੇ ਸਾਥੀਆਂ ਦੇ ਹਵਾਲੇ ਰਾਹੀਂ ਜਾਣਕਾਰੀ ਮਿਲੀ ਆ ਕਿ ਅੰਮ੍ਰਿਤਪਾਲ ਨਸ਼ੇ ਬਹੁਤ ਕਰਦਾ, ਅੰਮ੍ਰਿਤਪਾਲ ਕੁੜੀਆਂ ਚਿੜੀਆਂ ਦੇ ਨਾਲ ਵੀ ਰਿਸ਼ਤੇ ਵਾਲਾ, ਅੰਮ੍ਰਿਤਪਾਲ ਦੇ ਸਾਥੀ ਆ ਕੁਝ ਬੋਲੇ ਆ। ਹਾਲਾਂਕਿ ਭਗਵੰਤ ਸਿੰਘ ਪ੍ਰਧਾਨ ਮੰਤਰੀ ਬਾਜੇ ਕੇ ਉਹਨੇ ਇਹ ਗੱਲ ਕਹੀ ਹੈ ਜੀ ਕਿ ਸਭ ਕੁਝ ਝੂਠ ਆ, ਸਾਡੇ ਕੋਲੋਂ ਕੁੱਟਮਾਰ ਕਰਕੇ ਸਾਈਨ ਕਰਵਾ ਲਏ ਗਏ। ਆਪਾਂ ਵੀਡੀਓ 'ਚ ਗੱਲ ਸਾਂਝੀ ਵੀ ਕੀਤੀ ਸੀ। ਪਰ ਹੁਣ ਅੰਮ੍ਰਿਤਪਾਲ ਸਿੰਘ ਦੇ ਵਕੀਲ ਇਮਾਨ ਸਿੰਘ ਖਾਰਾ ਨੇ ਇੱਕ ਚੈਲੰਜ ਪੇਸ਼ ਕੀਤਾ। ਉਹਨਾਂ ਨੇ ਗੱਲ ਕਹੀ ਹੈ ਜੀ ਕਿ ਮੈਂ ਅੰਮ੍ਰਿਤਪਾਲ ਸਿੰਘ ਨਾਲ ਗੱਲ ਹੋਈ ਆ, ਉਹਨਾਂ ਨੇ ਕਿਹਾ ਜੀ ਕਿ ਮੈਂ ਆਪਣਾ ਡੋਪ ਟੈਸਟ ਕਰਵਾਉਣ ਨੂੰ ਤਿਆਰ ਆ, ਤੇ ਜਿਹੜੇ ਜਿਹੜੇ ਲੋਕ ਮੇਰੇ ਉੱਤੇ ਦੋਸ਼ ਲਾਉਂਦੇ ਆ ਵੀ ਭਾਈ ਇਹ ਨਸ਼ੇ ਕਰਦਾ ਹੈ, ਇਹ ਤਾਂ ਗਲਤ ਇਨਸਾਨ ਹੈ, ਉਹ ਵੀ ਆਪਣਾ ਡੋਪ ਟੈਸਟ ਕਰਵਾ ਲੈਣ। ਹੁਣ ਪੰਜਾਬ ਦਾ ਕਿਹੜਾ ਨੇਤਾ ਇਹ ਗੱਲ ਕਹੂਗਾ ਕਿ ਉਹ ਵੀ ਡੋਪ ਟੈਸਟ ਕਰਾਵੇ ਤੇ ਪਹਿਲਾਂ ਮੈਂ ਡੋਪ ਟੈਸਟ ਕਰਵਾਉਣਾ? ਇਸ ਗੱਲ ਦੀ ਉਡੀਕ ਰਹਿਣੀ ਆ। ਅੰਮ੍ਰਿਤਪਾਲ ਸਿੰਘ ਨੇ ਗੱਲ ਛੇੜੀ ਆ ਕਿ ਮੇਰਾ ਡੋਪ ਟੈਸਟ ਕਰਵਾ ਲਓ, ਪਰ ਇਹ ਗੱਲ ਪਹਿਲੀ ਵਾਰ ਨਹੀਂ ਛਿੜੀ, ਇਹ ਗੱਲ ਕਾਂਗਰਸ ਦੇ ਰਾਜ ਦੇ ਮੌਕੇ ਵੀ ਛਿੜਦੀ ਹੁੰਦੀ ਸੀ। ਉਦੋਂ ਵੀ ਇੱਕ ਨੇਤਾ ਦੂਜੇ ਨੂੰ ਇਹ ਗੱਲ ਕਹਿਣਾ ਹੁੰਦਾ ਸੀ, ਇਹਦਾ ਡੋਪ ਟੈਸਟ ਕਰਵਾ ਲਓ, ਇਹਦਾ ਡੋਪ ਟੈਸਟ ਕਰਵਾ ਲਓ, ਮੈਂ ਡੋਪ ਟੈਸਟ ਕਰਵਾ ਲਿਆ, ਮੈਂ ਕਰਵਾ ਕੇ ਆਇਆ। ਤੁਹਾਨੂੰ ਚੇਤੇ ਹੋਣਾ ਕੁਝ ਕੁ ਵਰੇ ਪਹਿਲਾਂ ਡੋਪ ਡੋਪ ਦੀ ਖੇਡ ਚੱਲੀ ਸੀ ਪੰਜਾਬ ਦੇ ਵਿੱਚ। ਉਦੋਂ ਪੰਜਾਂ ਸੱਤਾਂ ਨੇਤਾਵਾਂ ਨੇ, ਵੱਖ-ਵੱਖ ਪਾਰਟੀਆਂ ਦੇ ਆਗੂਆਂ ਨੇ ਡੋਪ ਟੈਸਟ ਕਰਵਾ ਵੀ ਲਿਆ ਸੀ। ਉਹਨਾਂ ਨੇ ਰਿਪੋਰਟ ਸੋਸ਼ਲ ਮੀਡੀਆ ਤੇ ਪੇਸ਼ ਵੀ ਕੀਤੀ ਸੀ ਕਿ ਆਹ ਮੇਰੀ ਰਿਪੋਰਟ ਨੈਗੇਟਿਵ ਆਈ ਆ। ਜਿਹੜੇ ਉਹਨਾਂ ਦੇ ਸ਼ਰੀਕ, ਉਹਨਾਂ ਨੇ ਇਹ ਗੱਲ ਕਹੀ ਸੀ ਕਿ ਲੈ ਇਹ ਤੁਹਾਡੀ ਆਪਣੀ ਨਿੱਜੀ ਲੈਬ ਹੋਣੀ ਆ, ਤੁਹਾਡੀ ਲੈਬ ਦੇ ਵਿੱਚ ਹੇਰਾਫੇਰੀ ਕੀਤੀ ਹੋਣੀ ਆ, ਸਾਨੂੰ ਪਤਾ ਤੂੰ ਆਹ ਚੀਜ਼ ਖਾਣਾ ਪੀਣਾ। ਸੋ ਉਹਨਾਂ ਨੇ ਆਹ ਦੋਸ਼ ਲਾਏ ਸੀ, ਯਾਨੀ ਕਿ ਡੋਪ ਵਾਲੀ ਰਾਜਨੀਤੀ ਵੀ ਪੰਜਾਬ ਦੇ ਵਿੱਚ ਨਵੀਂ ਨਹੀਂ ਆ। ਡੋਪ ਡੋਪ ਕਰਦਿਆਂ ਕਰਦਿਆਂ ਕਈ ਵਾਰੇ ਨਿਕਲ ਜਾਂਦੇ ਆ, ਤੇ ਪੰਜਾਬੀਆਂ ਦਾ ਚੇਤਾ ਇੰਨਾ ਸੱਜਰਾ ਤੇ ਨਰੋਆ ਨਹੀਂ ਕਿ ਇਸ ਗੱਲ ਨੂੰ ਚੇਤੇ ਰੱਖਣ ਲੰਮਾ ਸਮਾਂ ਵੀ ਭਾਈ ਛੇ ਮਹੀਨੇ ਪਹਿਲਾਂ ਕਿਹੜਾ ਮੁੱਦਾ ਚੱਲਿਆ ਸੀ, ਚਾਰ ਮਹੀਨੇ ਪਹਿਲਾਂ ਕਿਹੜਾ ਮੁੱਦਾ ਚੱਲਿਆ ਸੀ, ਦੋ ਸਾਲ ਪਹਿਲਾਂ ਕਿਹੜਾ ਮੁੱਦਾ ਚੱਲਿਆ ਸੀ। ਗੁਸਤਾਖੀ ਮਾਫ, ਪੰਜਾਬ ਦੇ ਵੱਡੀ ਗਿਣਤੀ ਦੇ ਵਿੱਚ ਨੇਤਾ ਵੱਖ-ਵੱਖ ਤਰ੍ਹਾਂ ਦੇ ਨਸ਼ਿਆਂ ਦਾ ਸੇਵਨ ਕਰਦੇ ਆ। ਕੋਈ ਦਾਰੂ ਪੀ ਕੇ ਟੁੰਨ ਰਹਿੰਦਾ, ਇਹ ਵੀ ਗੱਲ ਸੱਚੀ ਆ। ਕੋਈ ਫੀਮ ਖਾਣ ਦੇ ਵਿੱਚ ਮਸਤ ਆ, ਕੋਈ ਇੱਥੇ ਬੀੜੀ ਸਿਗਰਟ ਦੀ ਵਰਤੋਂ ਵੀ ਕਰਦਾ, ਚਲੋ ਆਪਾਂ ਜ਼ਿਕਰ ਨਹੀਂ ਕਰਦੇ ਕਿਸੇ ਦੇ ਨਾਂ ਦਾ। ਕੋਈ ਇੱਥੇ ਹੋਰ ਨਸ਼ਿਆਂ ਦੀ ਵਰਤੋਂ ਵੀ ਕਰਦਾ ਤੇ ਕਈ ਹੋਰ ਨਸ਼ਿਆਂ ਦੀ ਵਰਤੋਂ ਕਰਵਾਉਂਦੇ ਆ।
ਵੇਚਣ ਵਾਲਿਆਂ ਦੇ ਨਾਲ ਵੀ ਰਲੇ ਹੋਏ ਆ ਤੇ ਖਾਣ ਵਾਲਿਆਂ ਦੇ ਨਾਲ ਵੀ ਰਲੇ ਹੋਏ ਆ। ਹੁਣ ਕਿਹਦੇ ਕਿਹਦੇ ਬਾਰੇ ਆਪਾਂ ਕੀ ਕੀ ਕਵਾਂਗੇ ਜੀ, ਦਾਅਵੇ ਕਰਾਂਗੇ ਵੀ ਭਾਈ ਆਹ ਚੰਗਾ, ਆਹ ਚੰਗਾ। ਅੱਖਾਂ ਦੇ ਉੱਤੇ ਜਿਹਦੇ ਐਨਕ ਲੱਗੀ ਹੋਈ ਆ ਨਾ ਵੀ ਮੈਂ ਫਲਾਨੀ ਪਾਰਟੀ ਦਾ, ਉਹਨੂੰ ਸਾਰਾ ਕੁਝ ਹੀ ਠੀਕ ਦਿਸਦਾ। ਉਹ ਜਿਵੇਂ ਕਹਿੰਦੇ ਹੁੰਦੇ ਵੀ ਖੋਤੇ ਦੇ ਹਰੀਆਂ ਐਨਕਾਂ ਲਾ ਦਿਓ ਤੇ ਭਾਈ ਉਹਨੂੰ ਸੁੱਕਿਆ ਘਾਹ ਵੀ ਹਰਾ ਦਿਸਦਾ, ਫਿਰ ਉਹ ਸਾਰਾ ਖਾ ਲੈਂਦਾ। ਸਾਡੇ ਵੀ ਪੰਜਾਬ ਦੇ ਵਿੱਚ ਕਈ ਲੋਕਾਂ ਦੇ ਇਦਾਂ ਦੀਆਂ ਐਨਕਾਂ ਲੱਗੀਆਂ ਜਿਹੜੇ ਕਿ ਵੱਖ-ਵੱਖ ਪਾਰਟੀਆਂ ਦੇ ਸਮਰਥਕ ਆ। ਉਹਨਾਂ ਹਰੀਆਂ ਐਨਕਾਂ ਦੇ ਕਰਕੇ ਹੀ ਉਹਨਾਂ ਨੂੰ ਅਸਲੀਅਤ ਦਿਸਦੀ ਨਹੀਂ ਵੀ ਭਾਈ ਸਾਡੇ ਵਾਲਾ ਨੇਤਾ ਤਾਂ ਆਹ ਕੁਝ ਖਾਂਦਾ, ਇਸ ਕਰਕੇ ਇਹਨੇ ਨਸ਼ਿਆਂ ਤੋਂ ਮੁਕਤ ਪੰਜਾਬ ਦੀ ਕੀ ਗੱਲ ਕਰਨੀ ਆ, ਫਲਾਣਾ ਨੇਤਾ ਆਹ ਕੁਝ ਖਾਂਦਾ। ਥੋੜ੍ਹਾ ਜਿਹਾ ਇਸ ਚੱਕਰ ਦੇ ਵਿੱਚੋਂ ਬਾਹਰ ਨਿਕਲ ਕੇ ਜ਼ਿੰਦਗੀ 'ਚ ਨਿਰਪੱਖ ਵੀ ਹੋਣਾ ਚਾਹੀਦਾ ਤੇ ਸੱਚ ਨੂੰ ਮੰਨਣਾ ਵੀ ਚਾਹੀਦਾ। ਤੇ ਸੱਚ ਅੰਤਮ ਉਹ ਨਹੀਂ ਜਿਹੜਾ ਤੁਹਾਡੇ ਕੋਲੇ ਆ, ਸੱਚ ਵਿਸ਼ਾਲ ਹੁੰਦਾ, ਸੱਚ ਦੇ ਬਾਰੇ ਬਹੁ ਗਿਣਤੀ ਨੂੰ ਪਤਾ ਹੁੰਦਾ। ਸੋ ਮੇਰਾ ਸੱਚ ਮੈਂ ਤੁਹਾਡੇ ਤੇ ਥੋਪਾਂ ਤਾਂ ਤੁਸੀਂ ਮੇਰੇ ਉੱਤੇ ਆਪਦਾ ਸੱਚ ਥੋਪੋ, ਇਹ ਨਹੀਂ ਗੱਲ ਹੁੰਦੀ। ਸੋ ਇੱਕ ਅੰਮ੍ਰਿਤਪਾਲ ਇਸ ਵੇਲੇ ਪਾਕਿਸਤਾਨ ਦੀ ਜੇਲ੍ਹ ਦੇ ਵਿੱਚ ਹੈ ਤੇ ਇੱਕ ਅੰਮ੍ਰਿਤਪਾਲ ਇਸ ਵੇਲੇ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਹੈ। ਇੱਕ ਅੰਮ੍ਰਿਤਪਾਲ ਇਹ ਗੱਲ ਕਹਿੰਦਾ ਮੈਨੂੰ ਸਜ਼ਾ ਹੋ ਗਈ ਤੇ ਮੈਨੂੰ ਛੇਤੀ ਬੁਲਾ ਲਓ ਭਾਰਤ ਦੇ ਵਿੱਚ। ਇੱਕ ਅੰਮ੍ਰਿਤਪਾਲ ਇਹ ਗੱਲ ਕਹਿ ਰਿਹਾ ਜੀ ਕਿ ਮੈਂ ਅਦਾਲਤ ਦੇ ਵਿੱਚ ਪਟੀਸ਼ਨ ਪਾਈ ਆ ਵੀ ਭਾਈ ਮੈਂ ਆਪਣੇ ਹਲਕੇ ਦੇ ਵਿੱਚ ਆਉਣਾ ਚਾਹੁੰਦਾ। ਉਹਨੇ ਇਹ ਗੱਲ ਕਹੀ ਆ ਮੇਰਾ ਡੋਪ ਟੈਸਟ ਕਰਵਾ ਲਓ। ਇਸ ਅੰਮ੍ਰਿਤਪਾਲ ਨੇ ਜਿਹੜਾ ਕਿ ਇਧਰੋਂ ਵੀਡੀਓ ਸਾਹਮਣੇ ਆਈ ਆ ਖੈਰੇ ਕੇ ਉਤਾੜ ਵਾਲੇ ਦੀ, ਉਹਨੇ ਇਹ ਗੱਲ ਕਹੀ ਆ ਜੀ ਕਿ ਭਾਈ ਮੇਰਾ ਕਸੂਰ ਕੋਈ ਨਹੀਂਗਾ, ਗਲਤੀ ਹੋ ਗਈ ਆ। ਤੇ ਬਾਕੀ ਜਦੋਂ ਇਹ ਵਾਪਸ ਆਊਗਾ ਉਦੋਂ ਭਾਈ ਭਾਰਤੀ ਏਜੰਸੀਆਂ ਦੇ ਕੋਲੋਂ ਕਿਹੋ ਜਿਹੇ ਸਵਾਲ ਕਰਦੀਆਂ, ਫੌਜ ਦੇ ਅਧਿਕਾਰੀ ਇਹਨੂੰ ਕੀ ਪੁੱਛਦੇ ਆ, ਪੁਲਿਸ ਇਹਨੂੰ ਕੀ ਪੁੱਛਦੀ ਆ, ਲੋਕ ਇਹਨੂੰ ਠਿੱਠ ਕਰਦੇ ਆ ਕਿ ਇਹਨੂੰ ਪਿਆਰਦੇ ਆ, ਇਹ ਸਮੇਂ ਤੇ ਨਿਰਭਰ ਕਰਦੀ ਗੱਲ ਆ।